ਲੈ ਸਾਢੇ ਛੇ ਦੀ ਦੇ ਯਾਰ, ਛੱਡ ਪਰਾਂ ਸਾਰੀਆਂ ਗੱਲਾਂ, ਫਿਰ ਹੋਰ ਕੀ ਕਰਾਂ ਨਾਟੀ।
ਕਿਹੜੀ ਪੱਠ ਆ? ਆ ਬੜੀ ਆ।
ਉਹਨਾਂ ਦੀ ਦੱਸ ਬਾਈ
ਫਿਰ
ਕਿੰਨੇ ਦੇਣੀ ਆ?
ਫਿਰ ਲੈਣੀ
ਬੋਲ ਤਾਂ ਸਹੀ ਮੂੰਹ
ਇੱਕ ਸੱਠ ਰਹਿ ਗਈ ਦਿੰਦਾ ਕਹਿੰਦੇ ਨਹੀਂ, ਉਦੋਂ ਬਾਅਦ ਹੈ ਨਹੀਂ ਇਹ।
ਫਿਰ ਲੈਣੀ
ਲਓ ਵੀ ਸੱਜਣੋ, ਆਹ ਪੱਠ ਦਾ ਸੌਦਾ ਹੋ ਰਿਹਾ ਹੈਗਾ, ਦੇਖਦੇ ਹਾਂ ਕੀ ਬਣਦਾ।
ਸਾਢੇ ਛੇ ਲਾ ਦੇ।
ਉਹ ਰਾਜੂ ਪੱਕੇ ਰੁਪਈਏ ਵਾਲੇ ਪੱਠ ਹੈ ਵੀ ਚੰਗੀ ਯਾਰ।
ਹੂੰ ਨਾ ਚੰਗੀ ਹੈ, ਬਿੱਲੀ ਅੱਖ ਹੈ, ਚਿੱਟੀ ਵਧੀਆ ਸੋਹਣੀ ਹੈ। ਬੱਕਰੀ ਹਾੜੀ ਚ ਬਣੀ ਖੜੀ ਹੈ, ਹਾੜੀ ਚ ਬੱਕਰੀ ਬਣ ਜੂ ਚਰ ਕੇ।
ਹਾਂ, ਬੱਕਰੀ ਤਾਂ ਹਾੜੀ ਸੋਹਣੀ ਜਦੋਂ ਮਰਜ਼ੀ ਬਣੇ, ਤੂੰ ਪੈਸੇ ਚੰਗੇ ਲਾ ਤੇ ਮਾੜੇ ਨੀ ਲਾਏ ਤੂੰ ਪੈਸੇ ਦੇ।
ਉਹ ਥੋੜੀ
ਹਾਂ, ਮਾੜੇ ਨੀ ਲਾਏ ਪੈਸੇ।
ਕੀ ਕਰਾਂ ਤੇਰਾ ਸਾਢੇ ਛੇ ਦੀ ਦੇ
ਮੰਨਦਾ ਨਹੀਂ, ਮੰਨਦਾ ਨਹੀਂ।
ਹੈ।
ਸੱਤ ਦੀ ਦੇਣੀ ਆ ਪੂਰੀ ਦੀ
ਉਹ ਕਾਂ ਨੂੰ
ਹਾਂ,
ਦੇਣੀ ਆ। ਖੜ ਜਾ ਯਾਰ, ਭਲਾ ਹਿਲਦੇ ਹਿੱਲਣੋਂ
ਤੇ ਦੇਣੀ ਵੀ ਹੈ ਨੀ ਯਾਰ।
ਉਹ ਨਹੀਂ ਦੇਣੀ ਆ ਯਾਰ।
ਖੜ ਜਾ ਯਾਰ ਬਾਈ, ਮੇਰੀ ਨਹੀਂ ਹੈਗੀ। ਮੈਂ ਪਹਿਲਾਂ ਹਾਂ ਆਪਾਂ ਸੌ ਫਿਰ ਪਹਿਲਾਂ ਪਾਤੀ ਮੈਂ ਐਨੇ ਭੈਣ ਮਿਲਦੀ ਵੀ ਨਹੀਂ ਊਂ ਕਿਤੇ ਐਵੇਂ ਨਾ ਤੂੰ ਆਖੀ।
ਨਹੀਂ, ਇਹਦੀ ਨਹੀਂ ਹੈਗੀ, ਇਹਦੀ ਨੀ।
ਹਾਂ,
ਹਾਂ
ਨਾ ਤੇਰੀ ਲੱਖਿਆ ਗੱਲ ਤੇ ਫੁੱਲ ਚਾਰ ਤੇ,
ਹੋਰ ਆ ਖੜ ਨਾ ਕਰਾ ਨਾ ਤੂੰ
ਬਾਈ ਲੈ ਲੈਣ ਦੇ।
ਉਹ ਚੁੱਪ, ਤੇਰੀ ਗੱਲ ਤੇ ਫੁੱਲ ਚਾਰ ਤੇ।
ਚੁੱਪ ਕੋਈ। ਉਹ ਫੜ ਲੈ ਸੱਤ ਹਜ਼ਾਰ
ਲੈ
ਇਹ ਸਹੀ ਆ।
ਆਹੋ ਵੀ ਥੋੜੇ ਆ ਜੀ ਵੀ ਰਾਜੂ ਲੱਗੇ
ਮੇਰਾ ਇਹ ਦੋ ਸੌ ਤੋਂ ਡਰਦਾ ਉਤਲੇ ਤੋਂ।
ਪੱਠ ਵੀ ਦੇਖ ਲਓ ਮਿੱਤਰੋ। ਲੈ
ਉਹ ਪਾ ਦੇ ਫਿਰ ਵੇਖੀ ਜੋ।
ਹੂੰ ਐ ਨਹੀਂ
ਉਹ ਲੈ ਯਾਰ ਦੋ ਸੌ ਉੱਤੇ ਹੋ ਗਈ।
ਲੈ ਫੜ ਲੈ ਹੁਣ ਤਾਂ।
ਉਹ ਦੋ ਸੌ ਉੱਤੇ ਹੋ ਗਈ।
ਲਿਆ ਫੜਾ ਯਾਰ, ਨਹੀਂ ਲੈਣੀ ਯਾਰ ਨਾ
ਉਹ ਖੜ ਜਾ ਯਾਰ, ਦੋ ਸੌ ਉੱਤੇ ਹੋ ਗਈ।
ਉਹ ਨਹੀਂ
ਉਹ ਫੜ ਲੈ, ਫੜ ਲੈ, ਫੜ ਲੈ।
ਉਹ ਦਸ ਹਜ਼ਾਰ ਨੂੰ ਦਸ ਹਜ਼ਾਰ।
ਲੈ ਲੈ ਲੈ, ਉਹ ਲਿਆ ਬਾਈ, ਮੈਨੂੰ ਫੜਾ ਯਾਰ, ਕਮਾਲ ਹੀ।
ਖੜ ਜਾ ਬਾਈ, ਖੜ ਜਾ ਬਾਈ, ਖੜ।
ਤੂੰ ਇਹਦੇ ਲਈ ਛੱਡ, ਆਹ ਤੇਰੇ ਲਈ ਲਿਆ ਕੱਢ ਕੇ ਯਾਰ।
ਲੋ ਜਾਣਾ। ਨਹੀਂ ਨਹੀਂ, ਬੱਕਰੀ ਹੈਗੀ ਆਵੇ।
ਇਹਦੇ ਦੱਸ ਕੈ ਰੁਪਏ ਲੈਣੇ ਨੇ?
ਆਹਾ ਚੱਕ ਹੋਰ ਉਹ ਗਿਆਰਾਂ ਦੀ ਹੋ ਗਈ।
ਹਾਂ ਦੱਸ।
ਪੰਜੀ ਆ ਬਸ, ਬੇਫਿਕਰ ਹੋ ਜਾ ਮੈਂ।
ਥਣ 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 ਦੇਖੀ ਇਹਦੇ ਥਣ, ਦੋਏ ਥਣ
ਲੈ ਓਕੇ ਜਮਾ ਫਲੀਆਂ ਵਰਗੇ ਜਮਾ ਵੇਖ ਕੇ ਲਈ ਆਪਾਂ ਹੈ ਸਾਢੇ ਅੱਠ
ਠੀਕ ਹੈ। ਇਹਦੇ ਕਿਆ ਪੈਸੇ ਹੈ?
ਹੈਲੋ,
ਤੂੰ ਉਹਦੇ ਨੂੰ ਵੀ ਹੱਲਿਆ ਫਿਰਦਾ ਹੂੰ ਬਹੁਤਾ ਸਿਆਣਾ।
ਫਿਰ ਮੰਗੀ ਆ, ਤੂੰ ਮੁਕਾ ਦੇ ਲੈ ਚੱਕ।
ਸਾਢੇ ਚਾਰ ਦੀ,
ਹੂੰ ਦੇਖ
ਹੋਰ ਫਿਰ ਅੱਠ ਦੀ ਵੀ ਹੈ ਨਹੀਂ,
ਚੱਲ ਚੱਲ
ਮੈਂ ਸਾਢੇ ਚਾਰ ਦੀ ਵੇਣੀ ਨਾ ਜੀ
ਪੂਰੇ ਪੰਜ ਦੀ ਦਿੰਨਾ, ਪੂਰੇ ਪੰਜ ਦੀ
ਨਾ ਜੀ, ਪਝੱਤਰ ਸੌ ਦੀ ਤੁਹਾਡੇ ਵਾਸਤੇ, ਤੁਹਾਡਾ ਫੇਰ ਹੀ ਮਾਣ ਕਰਦੇ ਅਸੀਂ।
ਹਾਂ ਸਾਰਾ ਹੈ। ਠੀਕ ਹੈ, ਕੱਲ ਕੋਣੀ ਬੱਕਰੀ ਲੈਵਾ।
ਸਾਢੇ ਪੰਜ ਹਜ਼ਾਰ ਦੀ ਵਿਕਦੀ ਹੈ, ਬਸ ਤੇਰੀ ਮਰਜ਼ੀ।
ਨਾ ਜੀ ਨਾ ਜੀ ਨਾ ਜੀ।
ਉਹਨੇ ਤਾਂ ਨਹੀਂ ਵੇਚ ਸਕਿਆ ਉਹ। ਚਲ ਆ ਉਹ ਚੱਲ ਵੇਚ ਲਈ ਭਾਈ,
ਵੇਚਾਂਗੇ ਰਾਜੂ।
ਓ ਓ ਦੇਖ ਲੈ ਪੱਟ ਦੀ ਕਦਰ ਪਾ।
ਐਡੀ ਗੱਲ ਨਹੀਂ। ਪਾਤੀ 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 ਪਾਤੀ
ਜੈਡ ਬਲੈਕ ਆ, ਜੈਡ ਬਲੈਕ ਆ।
ਹਾਂ, ਟਾਈਮ ਲੱਗ।
ਤੇਰਾ ਭਲਾ ਹੋ ਜੇ ਤੇਰਾ।
ਪਾਤੀ ਪਾਤੀ ਵੀਰੇ, ਸਾਢੇ ਪੰਜ ਹਜ਼ਾਰ ਤੈਨੂੰ ਦੇ ਦਨੇ ਆ, ਦੇ ਦੇ ਰੱਸਾ ਵੀ
ਰੱਸਾ ਦੇ ਦੇ ਕੋਲੋਂ ਆ ਲੈ।
ਸਾਢੇ ਪੰਜ ਦੀ ਤੈਨੂੰ ਦੇ।
ਨਹੀਂ ਸਾਢੇ ਪੰਜ ਦੀ ਜਿੰਨੀ ਦੀ ਜਾਇਜ਼ ਗੱਲ ਉਹਨੂੰ।
ਨਾ ਨਾ ਦਿਓ ਜੀ ਪੈਸੇ ਕੱਢ ਕੇ,
ਓਏ ਹੋਇਆ ਬੰਦਾ ਮਿਲੂਗਾ ਓ ਚੱਕੇ ਨਾਲ ਤੁਹਾਨੂੰ ਬਣਾਉਣੇ ਲੈ। ਹਾਂ ਏ ਆ ਅਸੀਂ ਚਾਰ ਪਾਉਣਾ ਨਾ ਘਰੇ ਜਾ ਕੇ।
ਬੰਨ ਦੇ ਹੱਥ ਨਾਲ।
ਆ ਰੱਖੜੀ ਬੰਦ
ਬੰਦ।
ਲਓ ਭਾਈ, ਰੱਸਾ ਵੀ ਬੰਨਦਾ ਰਾਜੂ ਦਾ ਜਮਾ।
ਪਰ ਹੁਣ ਰੱਬ ਲੱਗਦੀ ਗੱਲ ਕਰ ਲਾ ਜਿੰਨੀ ਹੈਗੀ ਪੱਟ।
ਠੀਕ ਹੈ।
ਰੱਬ ਲੱਗਦੀ, ਧਰਤੀ ਲੱਗਦੀ ਹੈ ਇਹ।
ਉਹ ਯਾਰ ਮੇਰੀ ਹੈ, ਮੈਂ ਕਿਹੜਾ ਚੋਰੀ ਨਾ ਦੇਈ ਨਾ, ਮੈਂ ਸੱਤਰ ਪਝੱਤਰ ਸੌ ਦੀ ਆਖੀ ਹੈ।
ਚਲ ਇਹਦਾ ਵੀ ਸੋਹਣੀ ਹੈ ਪੱਠ। ਚੱਲ
ਸ਼ਕੀਨੀ ਆ, ਛੋਟੇ ਛੋਟੇ ਸਿੰਘ ਆ।
ਬਾਬਾ ਜੀ, ਕਿਵੇਂ ਪਸੰਦ ਹੈ?
ਸਾਢੇ ਪੰਜ ਹਜ਼ਾਰ।
ਯਾਰ ਤੁਸੀਂ ਤਾਂ ਉਸੇ ਗੱਲ ਤੇ ਖੜ ਜਾਂਦੇ ਸਾਢੇ ਪੰਜ।
ਮੈंने ਸਾਢੇ ਪੰਜ
ਉਹ
ਉਹ ਤੂੰ ਦੋ ਸੌ ਹੋਰ ਪਾ ਇਹਨੂੰ ਪਰੇ
ਕਾਹਨੂੰ ਯਾਰ,
ਉਹ ਨਹੀਂ ਯਾਰ, ਹੁਣ ਮੈਂ ਖੋਲਣਾ।
ਚੱਕ ਓਏ। ਨਾ ਹੁਣ ਨਹੀਂ ਖੁੱਲਦੀ, ਹੁਣ ਨਹੀਂ ਖੁੱਲਦੀ। ਬੰਨੀ ਕਾ ਦੀ ਕਿਉਂ ਬੰਨੀ ਦੀ ਨਾ ਪਰੇ ਹੋ, ਮੈਂ ਚੱਕ ਕੇ ਉਲਟਾ ਦੂੰ, ਚੱਕ ਕੇ ਉਲਟਾ ਦੂੰ।
ਉਹ ਨਹੀਂ ਰਾਜੂ, ਨਹੀਂ ਨਹੀਂ ਹੁਣ ਮੇਰੀ ਸੁਣ, ਛੇ ਹਜ਼ਾਰ ਦੀ ਖਰੀਦ ਆ ਬਾਈ ਜੀ। ਉਹ ਮੈਂ ਤੈਨੂੰ ਰੱਬ ਲੱਗਦੀ ਜਮਾ ਛੇ ਹਜ਼ਾਰ ਦੀ ਖਰੀਦ ਆ ਆਪਦੀ ਮਹਾਰਾਜ।
ਫਿਰ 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 ਤੂੰ ਸਾਵੇਂ ਚ ਕਾਹਤੋਂ ਦਿੰਨੇ?
ਹਾਂ ਤੇ ਮੈਨੂੰ ਕੀ ਮੈਂ ਸਾਢੇ ਸੱਤ ਆਖਿਆ।
ਨਾ ਅਸੀਂ ਲੈਂਦੀ ਨਹੀਂ।
ਹਾਂ ਦਿਹਾੜੀ ਤੇ ਛੱਡ ਕੇ ਦੇਣੀ ਆਪਾਂ, ਜੇ ਦਿਹਾੜੀ ਨਾ ਬਣੀ ਸਾਰਾ।
ਛੱਡ ਹੱਥ, ਛੱਡ ਮੇਰਾ ਬੰਨੀ ਤੀ ਇਹ।
ਉਹ ਯਾਰ ਮੇਰੇ ਜਨਾ ਪਸ਼ੂ ਦੀ ਭਾਅ ਨਾ ਦਿੰਦਾ, ਇਹ ਵੀ ਤੈਨੂੰ ਦੱਸਤੀ ਗੱਲ ਪਹਿਲਾਂ, ਤੜਕੇ ਬੱਕਰੇ ਦਵਾ ਕੇ
ਖੂਨ ਤਾਂ ਮੇਰੇ ਪਹੁੰਚੇ ਦਾ ਰੋਕਤਾ ਤਾਂ ਹਜੇ ਪੱਟ ਖੋਲਣੀ ਚਾਹੁੰਦਾ, ਖੂਨ ਜਾਮ ਹੋ ਗਿਆ।
ਕਬਜ਼ ਨਾ ਬੰਦ ਹੋ ਜੇ ਬਿੰਦ ਕੋਲ
ਨਾ ਨਾ, ਮੈਂ ਖੋਲਣੀ ਦਿੰਦਾ ਹੁਣ। ਤੈਂ ਬੰਨੀ ਆਪ, ਮੈਂ ਪੱਠ ਲੈ ਕੇ ਜਾਊਂ,
ਪਹਿਲਾਂ ਬੰਨੀ ਕਿਉਂ?
ਸਾਰਾ ਦੜਵਾ ਹੀ ਆ।
ਪੈਸਾ ਵੀ ਨਹੀਂ ਦਿੰਦਾ ਤੈਨੂੰ,
ਮਹਿੰਗਾ ਪੈ ਗਿਆ ਮਹਿੰਗਾ ਕਵਾਂ।
ਉਹ ਯਾਰ ਮੈਂ ਕਿਹਾ ਚੱਲ ਕਾਹਨੂੰ ਯਾਰ, ਉਹ ਜੇ ਤਾਂ ਚਲੇ ਆਪ ਮਾਨ ਜਿਹਾ ਕਰਦੇ ਆ, ਮੈਂ ਕਿਹਾ ਚੱਲ ਕਾਹਨੂੰ।
ਮੈਂ ਫ੍ਰੀ ਲੈ ਜੂ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਦਸ
ਤੂੰ ਗਾਹਾਂ ਜਾਂਦਾ ਰਹਿ,
ਲੈ ਪਕੜ।
ਨਵਾਂ ਸ਼ਿਕਾਰੀ।
ਓਏ ਆ ਪੱਠਾ ਬਈ ਇੱਥੇ ਖੜ ਜਾ ਯਾਰ, ਪੱਠਾ
ਲੈ ਬਾਈ ਓਏ, ਤੇਰੇ ਲਈ ਦਾ ਹੋ ਰਿਹਾ,
ਬੱਕਰੀ ਦਾ
ਤੇਰੇ ਲਈ ਦਾ ਇਹਦਾ
ਦੋ ਜਿਹੜੀ ਰੱਖੜੀ ਬੰਨੀ ਹੈ ਤੂੰ।
ਤਿੰਨ
ਇਹਦਾ ਪੰਜ ਹੈ।
ਕਿੰਨੇ ਕਿੰਨੇ ਕਿੰਨੇ
ਹੋਰ ਦਿਓ ਜੀ। ਬਸ ਪੂਰੇ ਕਰ ਦੇ, ਕਰਦੇ ਕਰਦੇ ਪੂਰੇ ਕਰ ਦੇ।
ਕਿੰਨੇ
ਓਏ ਚੁੱਪ ਕਰ ਜਾ, ਪੂਰੇ ਕਰ ਦੇ ਚੌਧਰੀ। ਬਸ ਚੁੱਪ ਕਰਕੇ, ਬਸ ਚੁੱਪ ਕਰਕੇ ਨਾ,
ਕਿੰਨੇ ਹੋ ਗਏ?
ਛੇ ਹੋ ਗਏ।
ਮੈਂ ਕਿਹਾ ਸੱਤ ਕਰੀ ਜਾਂਦਾ ਪੂਰਾ।
ਤੂੰ ਚੁੱਪ ਕਰਕੇ ਨਾ ਜੇਬ ਚ ਪਾ ਲੈ, ਬਹੁਤੀਆਂ ਗੱਲਾਂ ਨਾ ਕਰ।
ਨਹੀਂ ਜੀ ਮਾਰ, ਉਹ ਨਹੀਂ ਆਪਾਂ ਲਈ ਬਾਈ ਜੀ, ਮੇਰੀ ਗੱਲ ਸੁਣ, ਮੇਰੀ ਇੱਕ
ਨਾ ਐ ਕਰ ਫਿਰ, ਬਹੁਤਾ ਸਿਆਣਾ ਆਪਦੀ ਰੱਖ ਲੈ। ਮੈਂ ਹੁਣ ਤੈਨੂੰ ਖੋਲ ਕੇ ਤੇਰੇ ਬੰਨ ਕੇ ਜਾਊਂ ਮੈਂ।
ਰਾਜੂ ਜੀ, ਮੇਰੀ ਮੇਰੀ ਤਾਂ ਸੁਣ ਗੱਲ, ਮੈਂ ਮੈਂ ਇੱਕ ਤਾਂ ਗੱਲ ਸੁਣ ਲਾ ਬਾਈ ਜੀ।
ਨਾ ਆ ਫੜ ਬਈ। ਨਾ ਬਸ
ਉਹ ਮੈਂ ਲਈ ਆ ਛੇ ਹਜ਼ਾਰ ਦੀ, ਮੈਨੂੰ ਕੋਈ ਦਿਖਾ ਕੇ ਜਾ।
ਚੱਲ ਫਿਰ ਤੂੰ ਨਾ ਦੇ ਜੇ ਤੈਨੂੰ ਪਰਤਾ ਨਹੀਂ ਪੈਂਦਾ। ਆ ਰੱਖ ਲੈ ਆਪਦੀ, ਨਾ ਆਪਦੀ ਰੱਖ ਲੈ,
ਹਾਂ ਤੈਨੂੰ ਇਹਦਾ ਉੱਥੇ ਮੈਂ ਵੀ ਲਿਆ।
ਲੈ ਲੈ ਲੈ
ਜੇ ਤੈਨੂੰ ਪਰਤਾ ਨਹੀਂ ਪੈਂਦਾ ਰੱਖ ਲੈ।
ਨਹੀਂ ਪੈਂਦਾ ਬਾਈ ਰਾਜੂ,
ਲੈ ਫੜ।
ਰੱਖ ਲੈ, ਰੱਖ
ਸੱਤ ਦੀ ਬਾਲਾ ਉਹ ਮੰਨੀ ਦੀ ਹੁੰਦੀ ਆ ਬਾਈ।
ਨਾ ਸੱਤ ਸੁੱਤ ਦੀ ਨਹੀਂ ਪੈਂਦੀ। ਲੈ ਗੁਆਰੂਆ ਛੱਡ ਦੇ, ਓਏ ਛੱਡ ਦੇ, ਜੋ ਕੁਛ ਨਹੀਂ ਬਚਿਆ ਤੈਨੂੰ ਤਾਂ ਚਾਹੇ।
ਉਹ ਯਾਰ ਨਹੀਂ ਰਾਜੂ ਯਾਰ ਕੁਛ ਨਹੀਂ ਦਿੰਦੀ ਆ ਯਾਰ, ਨਹੀਂ ਬਾਜਦਾ ਨਹੀਂ ਕੁਛ, ਮੰਨੀ ਦੀ ਹੁੰਦੀ ਆ।
ਨਾ ਨਾ ਨਾ, ਮੈਂ ਉਹਨੂੰ ਨਹੀਂ ਮਾਰਨਾ, ਐਡੀ ਦੂਰ ਆਪਣਾ ਮਾਨ ਕਰਕੇ ਆਇਆ ਵਪਾਰੀ।
ਲੈ।
ਰੱਖ
ਓ ਯਾਰ ਗੱਡੀ
ਮੈਂ ਲੈਣੀ ਨਹੀਂ, ਛੱਡ ਦੇ।
ਓਏ ਦੋ ਦੋ ਸੱਤੀ ਦੇ ਰੇ ਕਾਰੂ ਨਹੀਂ ਪੈਂਦਾ।
ਪੱਟ ਤੁਸੀਂ ਨਾ ਦਸ ਹਜ਼ਾਰ ਮੰਗੀ ਨਾ ਛੋਟੀਆਂ ਛੋਟੀਆਂ। ਨਹੀਂ ਨਹੀਂ, ਹਾਂ ਦਸ ਦਸ ਹਜ਼ਾਰ ਖੜ ਜਾ
ਨਹੀਂ ਲੈਂਦਾ ਮੈਂ ਯਾਰ, ਨਹੀਂ ਲੈਂਦਾ ਬਾਪੂ, ਛੱਡ ਦੇ, ਛੱਡ ਦੇ।
ਨਾ ਲੈ ਤੂੰ।
ਓਏ ਲਊਆ ਲਮਾ ਦੇ ਯਾਰ,
ਉਹ ਨਹੀਂ ਲੈਂਦੇ ਯਾਰ,
ਉਹ ਚੰਗੀ ਆ ਬਾਬਾ ਜੀ।
ਛੱਡ ਛੱਡ ਦੇ ਯਾਰ।
ਹਾਂ ਉਹ ਲੈਂਦਾ ਯਾਰ,
ਕਮਾਈ ਕਿੱਥੇ
ਲੈ ਫੜ ਫੜ, ਛੇ ਹਜ਼ਾਰ ਦੀ ਦਿੱਤੀ ਹੈ।
ਲੈ ਲੈਂਦੇ ਜੇ ਲੈਂਦਾ ਤੇ ਨਹੀਂ ਰਹਿਣ ਦੇ। ਹਾਂ ਕੀ ਕਰਦਾ ਦੱਸ ਜਾ ਮੈਂ। ਉਹ ਨਹੀਂ ਯਾਰ ਰਾਜੂ, ਉਹ ਨਹੀਂ ਮੈਂ ਮਰਦਾ ਜਾਵਾਂ।
ਪਰਾਂ ਭਰੇ ਹੋ ਲੈ ਜਾ,
ਲੈ ਲੈ। ਉਹ ਨਹੀਂ ਰਾਜੂ ਮੰਨੀ ਦਿੰਦੀ।
ਬਸ ਮੰਨ ਲਈ।
ਓਏ ਮੈਨੂੰ ਨਫੇ ਦਾ ਮੂੰਹ ਖਾਇਆ।
ਓ ਤੂੰ ਲੱਖ
ਓ ਯਾਰ ਨਫੇ ਦਾ ਮੂੰਹ ਤੂੰ ਵਿਖਾਇਆ ਬਾਪੂ।
ਨਫਾ ਇਹ ਚੋਂ ਨਹੀਂ ਮਿਲਦਾ, ਇਹ ਚੋਂ ਨਹੀਂ ਮਿਲਦਾ।
ਉਹ ਨਹੀਂ, ਉਹ ਗੱਲ ਸੁਣ ਲੈ ਮੈਂ।
ਮੈਂ ਤੈਨੂੰ ਉਲਟਾ ਕੇ ਸਿਰ ਦੂੰ, ਨਫਾ ਮਿਲ ਜੂ।
ਓ ਯਾਰ ਫਿਰ ਜਮਾਂ ਸੱਚੀ ਗੱਲ ਦੱਸਤੀ ਤੈਨੂੰ।
ਲੈ ਲਿਖਿਆ ਕੀ ਆ?
ਓਏ ਇੰਨਾ ਅੜਦਾ ਹੁੰਦਾ ਮੈਂ।
ਮਾੜਾ ਵੀਰੇ ਇੱਧਰ ਨੂੰ ਆ ਯਾਰ ਮਾੜਾ ਜੀ।
ਨਹੀਂ ਨਹੀਂ ਮੰਨੀ ਦਿੰਦੀ ਆ ਬਾਈ ਜੀ।
ਨਹੀਂ ਨਾ ਤੀ ਭੱਜਣੀ ਨਹੀਂ,
ਨਹੀਂ ਆ ਨਿਕਲਣ ਵਾਲੇ ਰਾਬ ਜਰਾ। ਓਏ ਨਹੀਂ ਓ ਨਹੀਂ ਯਾਰ ਕੁਛ ਨਹੀਂ ਵੱਜਦਾ ਪਿਆ ਰਾਜੂ।
ਨਾ ਲਿਖਾ ਦੇ,
ਓ ਮੰਨੀ ਦੀ ਹੁੰਦੀ ਆ।
ਲਿਖਾ ਦੇ ਪੱਠ ਸਿੱਧਾ ਹੋ ਕੇ।
ਓਏ ਬਾਈ ਕਿੰਨੇ ਕੀ ਦੋ ਹਜ਼ਾਰ
ਨਾ ਲਿਖਾਈ ਕਰਾ ਸੌ ਰੁਪਏ ਉੱਥੇ।
ਉਹ ਭਰਾਵਾ ਸੱਤ ਅੱਠ ਹਜ਼ਾਰ ਦੀ ਪੱਟ ਮਾਰੀ।
ਤੂੰ ਇਹਦਾ ਵੀ ਮਕਾਉਨੇ ਅਸੀਂ।
ਚੱਲ ਦੋਨੇ ਹੀ ਲੈ ਜਾ, ਮੈਂ ਉਹ ਵੀ ਮੈਂ ਹੀ ਮਕਾਉਣੀ ਆ, ਪਕਾ ਦੇ ਤੂੰ, ਕੋਈ ਗੱਲ ਨੀ। ਬੋਲ ਇਹਦਾ ਤਾਂ ਮਕਾਲਾ ਲੈ, ਹੋਰ ਉਹ ਨਾ ਮਕਾ ਦੇ, ਆਖੀ ਜਾਂਦੇ ਉਹਦਾ।
ਚੱਲ ਦੋ ਸੌ ਹੋਰ ਦੇ ਦੇ ਯਾਰ, ਛੱਡ ਪਰੇ ਯਾਰ। ਉਹ ਬਾਈ ਦੋ ਸੌ ਰੁਪਏ ਦੋ ਸੌ ਰੁਪਏ ਫੜਾ ਪਰੇ ਹੋਰ ਯਾਰ।
ਦੇ ਦੇ ਪਰਾਂ ਦੋ ਸੌ ਰਾਂ ਦਾ ਇਕੱਠਾ। ਕੀ ਕੁੜੀ ਚੋਦਾ ਮਰਨ ਲੱਗ ਰਿਹਾ, ਲੈ ਫੜ।
ਕੱਢੇ ਲੈ ਚੱਕ, ਖੁਸ਼ ਹੈ ਹੁਣ? ਫੜ ਲਾ।
ਹਾਂ ਆਹੋ ਲਿਖਾਈ ਕਰਾਓ ਆਪੋ ਆਪਦੀ।
ਲੈ ਬਈ ਇਹਦਾ ਮੂੰਹ ਤੇ ਵਿਖਾਓ।
ਓ ਬਾਈ ਦੇਣੀ ਹੈ ਬੱਠ ਹੈ?
ਦੇ ਦਿਆਂਗੇ,
ਕੀ ਕਹਿੰਦਾ ਹੁਣ ਤੂੰ?
ਦੇ ਦੇ ਦੇਣਾ ਕੀ ਰੱਜੀ।
ਦੇ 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 ਦੂ, ਚੱਲ ਦਸ ਹਜ਼ਾਰ ਪੱਕੇ ਰੁਪਈਏ ਲਾ ਯਾਰ। ਬਹੱਤਰ ਸੌ ਲਾਦਾ ਯਾਰ, ਪੰਜ ਸੱਤ ਹਜ਼ਾਰ ਤੋਂ ਦੋ। ਆ ਕਰ ਦੇ ਇੱਕ ਮਿੰਟ
ਓ ਬਾਈ
ਇਹ ਬਾਈ ਇਹਨੂੰ ਖੋਲ ਲਾ।
ਇੱਥੇ ਖੜ।
ਉਰੇ ਆ ਜਾ।
ਹਾਂ ਉਹ ਮੈਂ ਕੱਲਾ ਅੱਜ, ਮੈਂ ਤਾਂ ਨਹੀਂ ਆ।
ਹੋ ਗਈ ਆਲਾ, ਹੋ ਗਈ ਸੱਤ ਹਜ਼ਾਰ ਦੀ ਚੱਕ।
ਬਹੱਤਰ ਸੌ ਤਾਂ ਮੈਂ ਲਾਦਾ, ਤੂੰ ਵੀ।
ਉਹ ਮੇਰਾ ਕਮਾਲ ਕਰਦਾ, ਸੌਦਾ ਹੀ ਨਹੀਂ ਬਣਨ ਦਿੰਦਾ ਤੂੰ।
ਉਹ ਨਹੀਂ ਭਰਾਵਾ,
ਉਹ ਉਧਰ ਫਿਰਦਾ ਉਹ,
ਤੂੰ ਲਾਇਆ
ਗੱਲ ਸੁਣ ਬਾਈ।
ਜਾਂ ਉਧਰ ਦੀ ਜਾਇਆ ਬਾਈ।
ਲੈ ਲੈ, ਤੂੰ ਹੀ ਲੈ ਲੈ।
ਇੱਕ ਮਿੰਟ ਯਾਰ, ਜਦ ਸਾਈਡ ਤੇ ਬਹਿ ਜਾ ਜਾਲੇ ਦੇ।
ਓ ਮੈਂ ਨਹੀਂ ਲਾਇਆ ਭਰਾਵਾ, ਤੁਹਾਡੇ ਵਾਸਤੇ ਲਾਏ ਗੁਰੂ।
ਮੇਰੇ ਵਾਸਤੇ ਤਾਂ ਤੂੰ ਨੌ ਲਾ ਦੇਗਾ।
ਜਾਂ ਲਾਇਆ ਲਾਇਆ, ਕੋਈ ਨਹੀਂ ਲਾਇਆ।
ਆ ਕੋਈ ਗੱਲ
ਲੈ ਲਓ ਮਕਾ ਯਾ, ਹੋਰ ਕੀ ਹੈ ਫਿਰ।
ਆ ਰਾਜੂ ਲਾ ਲੈਣ।
ਮੇਰੇ ਵਾਸਤੇ ਤਾਂ ਮੈਂ ਲਾਉਂਗਾ ਪੈਸੇ।
ਭਾਈ ਇਹਨੂੰ ਖੁਦ ਉਧਰ ਕਰ ਆ
ਆ ਜਾ।
ਉਹ ਖਰਚਾ ਯਾਰ ਅਸੀਂ ਨਹੀਂ ਕਰਦੇ ਯਾਰ। ਉਹ ਦੋ ਮਿੰਟ ਦਾ ਖਰਚਾ ਯਾਰ, ਉਹ ਖਰਚਾ ਲੈ ਜੂਗਾ ਖੋਲ ਕੇ।
ਭਾਈ ਇਹਨੂੰ ਉਧਰ।
ਨੂੰ ਕਰ ਲੈਣ ਸੌਦਾ,
ਹੋਰ ਕਿਵੇਂ
ਇਹ ਕਿੱਥੋਂ ਆਇਆ ਬੰਦਾ ਯਾਰ?
ਬਹੁਤ ਦੂਰੋਂ ਆਇਆ।
ਹੋਰ ਕਿਵੇਂ?
ਕਿਹੜੇ ਪਿੰਡ ਦਾ ਇਹ ਹੈ? ਕੱਲ ਤਾਂ ਹੈ।
ਚੱਲ ਮਕਾ ਯਾਰ ਰਾਜੂ। ਉਹ ਭਰਾਵਾ ਨਹੀਂ ਮਿਲਦੀਆਂ ਪੱਠਾਂ, ਐਵੇਂ ਨਾ ਤੁਸੀਂ ਚੌੜਾ ਹੀ ਕਰੀਓ।
ਉਹ ਕੋਈ ਗੱਲ ਨਹੀਂ, ਨਹੀਂ ਮਿਲਦੇ ਤਾਂ ਅਸੀਂ ਤਾਂ ਆਪਣੇ ਘਰ ਜਾਂਦੇ ਰਾਜੂ।
ਚੰਗਾ ਯਾਰ ਬਾਈ, ਤੁਹਾਡੇ ਸੌ ਫਾਇਦਾ ਘਰੇ ਤਾਂ ਵੀ ਪੰਗਾ।
ਲੈ ਬਾਈ
ਆ ਲੈ ਕਰ ਲੈ ਇੱਧਰ। ਆਇਆ ਵੀਡੀਓ ਚ।
ਚੱਲ ਕੋਈ ਨੇ ਨਾਲ ਖੜ ਜਾ।
ਸੱਤ ਹਜ਼ਾਰ ਦੋ ਸੌ ਦੀ ਹੋ ਗਈ। ਜਿਹੜੀ ਗੱਲ ਤੇਰੀ ਤੇ ਫੁੱਲ ਚਾੜ ਤੇ, ਹੁਣ ਤੇਰੀ ਮਰਜ਼ੀ ਹੈ, ਜਿਹਨੂੰ ਮਰਜ਼ੀ ਵੇਚ ਲਈ। ਇਹਦੀ ਗੱਲ ਤੇ ਫੁੱਲ ਚਾੜੇ ਨੇ।
ਅਜੇ ਵੀ ਨਹੀਂ।
ਹਜੇ ਵੀ ਨਹੀਂ।
ਜਾ ਯਾਰ।
ਉਰੇ ਕਰ ਯਾਰ ਤੂੰ ਆ ਯਾਰ।
ਉਹਨੂੰ ਪੁੱਛ ਲੈ ਬਈ।
ਓਏ ਯਾਰ ਬਾਈ, ਸਾਢੇ ਸੱਤ ਦੀ ਮੁੱਕਦੀ ਆ, ਮੁੱਕਦੀ ਆ, ਨਹੀਂ ਤੇ ਜਾਓ।
ਤਿੰਨ ਸੌ ਕਰ।
ਓਏ ਜਾਂਦਾ ਰੇ ਪਰੇ ਯਾਰ ਤੂੰ, ਹੋਰ ਕੀ ਹੈ ਯਾਰ, ਮੈਂ ਖਾਣਾ ਕੁਛ ਚੱਕ ਬਾਈ।
ਹੋ ਗਈ ਹੋ ਗਈ ਅਸਾਈ ਮੇਰੀ
ਹੋ ਗਈ, ਉਹ ਹੋ ਗਈ, ਹੁਣ ਨਹੀਂ ਬੋਲਦਾ ਇਹ। ਬੋਲ ਗਿਆ ਬਹੁਤ।
ਲੋ ਵੀ ਸੱਜਣੋ, ਸਾਢੇ ਸੱਤ ਦੀ ਹੋ ਗਈ, ਸਾਢੇ ਸੱਤ ਦੀ ਪੱਟ ਹੋ ਗਈ।
ਪਾ ਝੋਲੀ ਚ ਰੱਸਾ ਉਹਦੇ, ਪਾ ਉਹਦੇ ਝੋਲੀ ਚ ਰੱਸਾ ਵਿਚਾਰੇ ਦੇ ਝੋਲੀ ਚ ਰੱਸਾ।
ਪੱਠਾ ਦੇ ਮਾਰ।
ਚੱਲਦੇ ਆ, ਪੱਠਾ ਹੋਰ ਲੈਨੇ ਆ।
ਪੱਠਾ ਬਹੁਤ ਵਧੀਆ ਖੜ।
ਫੜੋ ਵੀਰੇ।
ਹੋਰ ਵੀ ਹੋਰ ਨੂੰ ਖੋਲ ਕੇ ਘਰੇ ਲੈ
ਹਾਂ
ਮਾੜੀਆਂ ਦਿੱਤੀਆਂ ਤੈਨੂੰ।
ਹਾਂ, ਬਾਲੀ ਚੰਗੀ ਬੱਕਰੀ
ਕਿੱਥੇ ਕਰੀ ਹੈ?
ਸਾਢੇ ਸੱਤ ਹੀ ਕਰ।
ਦੇ ਇਹਦਾ।
ਲਿਖਾਈ ਆਪ ਆਪਦੀ ਕਰਾਓ।
ਲਿਖਾਈ ਆਪਦੀ ਆਪਦੀ ਹੈ, ਜਿਹੜੀ ਗੱਲ ਉਹ ਆਪਦੀ ਆਪਦੀ ਜਿਹੜੀ
ਉਹ ਹੋ ਗਈ ਹੋ ਰਖਾਈ ਆਪਦੀ।
ਤਿੰਨ ਚਾਰ ਪੰਜ ਛੇ ਸੱਤ, ਸਾਢੇ ਸੱਤ।
ਦੋ ਸੌ ਰਾਜੂ ਦਾ ਤੇ ਲਿਖਾਈ ਆਪਦੀ ਆਪਦੀ। ਬਹੁਤ ਤਗੜਾ, ਬਹੁਤ ਤਗੜਾ।
ਠੀਕ ਹੈ,
ਨੌ ਹਜ਼ਾਰ ਵਾਲੀ ਪੱਠ ਲਵਾ ਗਿਆ ਸਾਢੇ ਸੱਤ ਚ।
ਫਿਰ ਕੀ ਹੋਇਆ? ਵਿਚਾਰੇ ਨੇ ਆਪਣੀ ਕਦਰ ਕਰੀ ਹੈ।
ਆ ਇਹਦੇ ਕੋਲ ਪੱਠਾਂ ਖੜੀਆਂ ਗੱਲ।
ਓਏ ਹੋਰ ਲਾਉਂਗੇ ਚੌਧਰੀ?
ਨਾ ਨਾ, ਹੋਰ ਲੈਂਦੇ।